ਸਰਬੱਤ ਨੇ ਆ ਲਿਆ, ਦਿਖਾਈ। ਦੋਨੇ ਇਕੱਠੇ ਕਰ, ਦੋਨੇ ਇਕੱਠੇ।
ਮਰਤ ਵੇਲੇ ਨੂੰ ਸੰਭਾਲ ਵੇ, ਈੜੀ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਕਰੋ ਤੇ ਧਿਆਓ ਰੱਬ ਨੂੰ, ਹਾਂ ਹੱਥ ਜੋੜ ਫਤਿਹ ਜੀ ਬੁਲਾਓ ਸਭ ਨੂੰ, ਹਾਂ ਹੱਥ ਜੋੜ ਫਤਿਹ ਜੀ ਬੁਲਾਓ ਸਭ ਨੂੰ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ vlog ਵਿੱਚ। ਅੱਜ ਦਾ vlog ਸ਼ੁਰੂ ਕਰਦੇ ਹਾਂ। ਅੱਜ ਜਾ ਰਹੇ ਹਾਂ ਮੰਡੀ, ਥੋੜ੍ਹਾ ਜਿਹਾ ਸਮਾਨ ਖਰੀਦਣ। ਨਾਲ ਸਰਬੱਤਾ ਵੀ ਜਾ ਰਿਹਾ,
ਉਹ ਜੀ, ਪਤਾ ਮੈਂ ਕੀ ਲੈ ਕੇ ਆਣਾ?
ਮੈਂ ਵੀ ਜਾ ਰਹੀ ਹੈ। ਸਮਰ ਕਰੇ ਕੀ ਕਰਦਾ ਸਮਰ? ਠੰਡ ਲੱਗਦੀ, ਸੌਣ ਲੱਗਿਆ। ਸੌਣ ਲੱਗਿਆ? ਹਾਂ,
ਪਾਪਾ ਜੀ।
ਜਾਣਾ ਨਹੀਂ ਤੂੰ? ਚੱਲ ਵੜ, ਜਾਣਾ ਤਾਂ ਚੱਲ ਫਿਰ, ਚੱਲ ਫਿਰ, ਭੱਜ ਅੰਦਰ, ਭੱਜ ਅੰਦਰ। ਸਰਬੱਤ ਨੇ ਆ ਲਿਆ, ਦਿਖਾਈ। ਦੋਨੇ ਇਕੱਠੇ ਕਰ, ਦੋਨੇ ਇਕੱਠੇ, ਦੋਨੇ ਇਕੱਠੇ ਕਰ। ਹਾਂ, ਛੱਡ ਇੱਧਰ ਨੂੰ ਕਰਕੇ, ਦੋਨੇ ਇਕੱਠੇ ਛੱਡ, ਚੱਲ ਕਰ।
ਤਿੰਨ।
ਸੋ ਗੁਰਮੁਖ ਪਿਆਰਿਓ, ਇੱਕ ਆਹ ਸ਼ਾਲ ਲਿਆਂਦਾ ਮੈਂ ਆਪਣੇ ਵਾਸਤੇ। ਲੋਈ ਵੀ ਹੈ ਇਹ, ਸ਼ਾਲ ਵੀ ਹੈ, ਕੋਈ ਵੀ ਲੈ ਸਕਦਾ, ਲੇਡੀਜ਼ ਭਾਵੇਂ ਜੈਂਟਸ ਲੈ ਲਓ। ਦੇਖੋ ਸਾਰੀ ਇੱਥੇ ਲਿਖਿਆ ਹੋਇਆ ਊੜਾ ਹੈਂ, ਹਾਂ, ਊੜਾ ਆੜਾ ਲਿਖਿਆ।
ਸਿਰਫ ਪੰਜਾਬੀ ਵਾਲੇ, ਸਿਰਫ ਪੰਜਾਬੀ ਵਾਲੇ।
ਉਧਰ ਵੀ ਊੜਾ ਆੜਾ, ਇੱਧਰ ਵੀ, ਇੱਧਰ ਵਿਚਾਲੇ ਪੰਜਾਬ ਦਾ ਨਕਸ਼ਾ ਤੇ ਪੰਜਾਬ ਛਪਿਆ।
ਅਦਰ ਡਿਜ਼ਾਈਨ।
ਟ੍ਰੈਂਡਿੰਗ 'ਚ ਚੱਲੂਗਾ ਹੁਣ ਇਹ ਇਹ ਲੋਈ ਤੇ ਸ਼ਾਲ ਇਹ।
ਪਾਪਾ ਜੀ, ਅਦਰ ਡਿਜ਼ਾਈਨ।
ਹਾਂ, ਕਿੱਡਾ ਸੋਹਣਾ ਡਿਜ਼ਾਈਨ ਹੈ।
ਹੈ ਵੀ ਆ ਕੱਲਾ ਪੰਜਾਬ ਦਾ ਨਕਸ਼ਾ ਕਿ ਇੰਡੀਆ ਦਾ?
ਪੰਜਾਬ, ਪੰਜਾਬ ਕੱਲੇ ਦਾ।
ਪੰਜਾਬੀ ਹੈ ਨਾ?
ਹੂੰ,
ਤੇ ਉੜਾ ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਹੈ।
ਇਹਦੇ ਊੜਾ ਆੜਾ ਲਿਖਿਆ ਪੈਂਤੀ ਅੱਖਰ। ਕਿੰਨੇ ਅੱਖਰ ਹੈ ਬੋਲ, ਆਉਂਦੇ ਤੁਹਾਨੂੰ? ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਘੱਘਾ ਚੱਚਾ ਛੱਛਾ ਜੱਜਾ ਝੱਜਾ ਨਾ ਈਆਂ ਟੈਂਕਾ ਠੱਠਾ ਡੱਡਾ ਢੱਡਾ ਣਾਣਾ ਤੱਤਾ ਥੱਥਾ ਦੱਦਾ ਧੱਦਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਯੱਯਾ ਰਾਰਾ ਲੱਲਾ ਵਾਵਾ ਡਾੜਾ।
ਥੋੜੇ ਥੋੜੇ।
ਸਾਰੇ ਆਉਂਦੇ ਆ। ਤੈਨੂੰ ਆਉਂਦੇ?
ਪਾਪਾ ਜੀ, ਮੈਨੂੰ ਥੋੜੇ ਥੋੜੇ ਹੀ ਆਉਂਦੇ। ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਗੱਗਾ ਨਾ ਨੀਆ ਚਿੱਚਾ ਚਿੱਚਾ ਜੀਜਾ ਨਾਨਾ ਚੀਜਾ ਨੀਆ ਟੱਟਾ, ਟੈਂਕਾ, ਟੱਟਾ, ਟੱਟਾ, ਡੱਗ, ਡੱਡਾ, ਨਨਾ, ਤੱਤਾ, ਤੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯੱਯਾ, ਰਾਰਾ, ਲੱਲਾ, ਵਾਵਾ, ਰਾੜਾ।
ਘੱਘਾ ਝੱਜਾ ਯਈਆਂ ਯਈਆਂ ਟੈਂਕਾ, ਟੈਂਕਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯੱਯਾ, ਰਾਰਾ, ਲੱਲਾ, ਵਾਵਾ, ਡਾੜਾ। ਤੁਸੀਂ ਸਿੱਖ ਲਿਓ, ਠੀਕ ਹੈ ਐਵੇਂ। ਲਓ ਜੀ, ਹੁਣ ਤੁਹਾਨੂੰ ਸਮਰ ਤੇ ਸਰਬੱਤ ਊੜੇ ਆੜੇ ਦਾ Song ਬਣਾਇਆ, ਹਾਂ ਇਹ ਸੁਣਾਉਣਗੇ, ਚਲੋ ਸੁਣਾਓ।
ਊੜਾ ਉੱਠ ਤੋਂ ਗੁਰੂ ਦੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ, ਈੜੀ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਕਰੋ ਤੇ ਧਿਆਓ ਰੱਬ ਨੂੰ, ਹਾਂ ਹੱਥ ਜੋੜ ਫਤਿਹ ਜੀ ਬੁਲਾਓ ਸਭ ਨੂੰ, ਹਾਂ ਹੱਥ ਜੋੜ ਫਤਿਹ ਜੀ ਬੁਲਾਓ ਸਭ ਨੂੰ।
ਬਹੁਤ ਸੋਹਣਾ ਹੈ। ਵੈਸੇ ਨਹੀਂ ਸੀ ਤੇ ਦੂਜੇ ਅੱਖਰਾਂ ਦਾ ਨਹੀਂ ਬਣਾਇਆ, ਕੱਕਾ, ਖੱਖਾ, ਗੱਗਾ, ਘੱਗਾ, ਇਹਨਾਂ ਦਾ ਨਹੀਂ ਬਣਾਇਆ। ਚਲ ਦੁਬਾਰਾ ਸੁਣਾਓ। ਊੜਾ
ਉੱਠ ਤੋਂ ਗੁਰੂ ਦੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ, ਈੜੀ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਕਰੋ ਤੇ ਧਿਆਓ ਰੱਬ ਨੂੰ, ਹਾਂ ਹੱਥ ਜੋੜ ਫਤਿਹ ਜੀ ਬੁਲਾਓ ਸਭ ਨੂੰ, ਹਾਂ ਹੱਥ ਜੋੜ ਫਤਿਹ ਜੀ ਬੁਲਾਓ ਸਭ ਨੂੰ।
ਹਾਂ, ਬਹੁਤ ਸੋਹਣਾ ਗਾਇਆ ਵੀ।
ਪੰਜ ਅੱਖਰਾਂ ਦਾ।
ਸੋ ਗੁਰਮੁਖ ਪਿਆਰਿਓ, ਆ ਗਏ ਹਾਂ ਵਾਪਸ ਮੰਡੀ ਤੋਂ, ਗੁਰਦੁਆਰਾ ਸਾਹਿਬ ਪਾਠ ਕਰਿਆ ਏ। ਇੱਕ ਬੂਟ ਲੈ ਕੇ ਆਇਆ ਮੈਂ ਆਪਦੇ ਵਾਸਤੇ, ਇੱਕ ਸ਼ਾਲ ਲੈ ਕੇ ਆਇਆ ਪੰਜਾਬ ਵਾਲਾ। ਸੀਮਾ ਸੂਟ ਲੈ ਕੇ ਆਈ ਹੈ, ਸਮਰਾ ਲੈ ਕੇ ਆਇਆ ਬਿੱਲੇ, ਸਰਬੱਤ ਲੈ ਕੇ ਆਈ।
ਮੈਂ ਤਾਂ ਗਿਆ ਹੀ ਨਹੀਂ, ਪਤਾ ਲੱਗੇ।
ਸੱਚ ਸਰਬੱਤ ਦੇ ਦੋਨੇ ਇਕੱਠੇ ਕਰੀ, ਦੋਨੇ ਇਕੱਠੇ। ਹਾਂ, ਜਿਹੜੇ ਦੇ ਕੰਨ ਹਿੱਲ ਸਿੱਧੇ ਹੁੰਦੇ, ਹੋਰ ਤੇ ਨੀਵਾਂ ਕਰ। ਹਾਂ ਹਾਂ,
ਗਧੇ ਵਰਗੀ ਆਵਾਜ਼ ਆਉਂਦੀ ਹੁੰਦੀ।
ਸਮਰ ਦੇ ਕੰਨ ਹਿੱਲਦੇ ਆ।
ਉਹ ਕਹਿੰਦਾ ਸੀ ਲਾਈਟ ਵੀ ਜਗੂਗੀ ਇਹਦੇ ਚ, ਜਗ ਜਗਦੀ ਨਹੀਂ ਲਾਈਟ, ਖਰਾਬ ਹੋਈ ਪਈ ਹੈ ਲਾਈਟ।
ਸਮਰ ਲਾਈਟ ਹੈਗੀ ਏ ਸੱਚ, ਲਾਈਟ ਜਗੂਗੀ ਕਿੱਥੇ?
ਕੀ ਪਤਾ।
ਦੋਨੇ ਲਾਈਟਾਂ ਖਰਾਬ ਹੈ। ਬਟਨ ਤਾਂ ਹੈਗਾ ਆ ਰਿਹਾ, ਆ ਬਟਨ ਹੈ, ਆ ਆ ਬਟਨ ਸੈਲ ਸੁਲ ਡਾਊਨ ਹੈ ਮੇਰੇ ਜ਼ਿਆਦਾ ਇਹਦੇ।
ਆ ਨੱਪੇ ਤੋਂ ਨੱਪ
ਨੱਪ ਕੇ ਰੱਖੋ। ਹਾਂ,
ਕੰਨ ਤਾਂ ਹਿਲਦਾ ਵੇ।
ਜਗਦੀ ਲਾਈਟ ਇਸ ਨਾਲ ਨਾਲ
ਨਹੀਂ,
ਕੰਨ
ਜਗਦੀ ਹੁੰਦੀ।
ਆ ਦੇਖੀ ਹੁਣ ਕੰਨ ਛੱਡੀ ਹੁਣ।
ਕੰਨ ਫੜ ਲੈ।
ਖਰਗੋਸ਼ ਦੇ ਕੰਨ ਹਿਲਦੇ ਆ, ਐਂ ਕਰਦੇ ਆ।
ਇਹ ਤੇ ਨਾ ਡੱਬੀ ਜਿਹੀ ਆ ਨਾ ਜਿਹੜੀ, ਉਹਦੇ ਵਿੱਚ ਲਾਈਟ ਜਗਦੀ ਸੀ, ਆਹ ਬਟਨ ਵਾਲਾ।
ਚਾਰ, ਤਿੰਨ।
ਕੀ ਕਰਦਾ, ਕੀ ਕਰਨਾ,
ਅਨੇ ਮੇਰਾ ਉਹ ਲੈ ਲਿਆ ਤਾਂ ਕਿਉਂਕਿ ਇੱਕ ਮਿੰਟ ਦਾ ਟਾਈਮ।
ਕੀ ਲੈ ਲਿਆ?
ਤਿੰਨ।
ਦੋ।
ਟਾਈਮ ਹੋ ਗਿਆ ਸਵਾ ਅੱਠ। ਸਰਬੱਤ ਆਪਣਾ ਬਿੱਲਾ ਜਿਹਾ ਗਲ 'ਚ ਪਾ ਕੇ ਤੇ ਭੱਜੀ ਫਿਰਦੀ ਹੈ। ਕੀ ਕਰਦਾ ਫਿਰਦਾ ਪੁੱਤ?
ਕੁਛ ਨਹੀਂ।
ਇਹਨੂੰ ਕਰਕੇ ਦਿਖਾਈ ਕੰਨ ਜੇ ਉਹ। ਹਾਂ, ਕੰਨ ਖੜੇ ਹੁੰਦੇ ਆ। ਸਮਰ ਕਿੱਥੇ? ਸਮਰ ਨੂੰ ਲੈ ਬੁਲਾ ਕੇ। ਕਿੱਧਰ ਆਇਆ?
ਹਾਂਜੀ।
ਕੀ ਕਰਦਾ?
ਕੱਪੜੇ ਲੈਣ ਗਿਆ ਸੀ।
ਗੋਰੂ, ਗੋਰੂ ਕਿੱਥੇ ਚੱਲਿਆ?
ਉੱਤੇ ਜਾਣਾ।
ਗੋਰੂ।
ਹੁਣ ਟੂਲ ਚੈਲੰਜ।
ਹੈਂ?
Tool challenge.
To challenge ਕਿਹੜਾ ਹੁੰਦਾ ਪੁੱਤ?
Tool challenge.
Tool, ਅੱਛਾ, ਟੂਲ ਚੈਲੰਜ ਕਿਹੜਾ ਹੁੰਦਾ?
ਹਾਂ, ਆਪਣੇ ਨੂੰ ਉਹਦੇ ਵਿੱਚ ਇੱਕ ਸਮਾਨ ਚਾਹੀਦਾ ਹੁੰਦਾ, ਪੋਲਾ ਜਿਹਾ।
ਚਲੋ ਕਰੋ ਫਿਰ, ਕਰੋ, ਆ ਜਾਓ।
ਪੋਲਾ ਜਿਹਾ ਸਮਾਨ ਚਾਹੀਦਾ ਹੁੰਦਾ।
ਹੂੰ।
ਉਹਦੇ ਵਿੱਚ ਅਮ, ਉਹਦੇ ਵਿੱਚ ਆਪਣੇ ਨੂੰ ਫਾਈਟ ਕਰਨੀ ਹੁੰਦੀ ਆ।
ਚਲੋ ਕਰੋ ਫਿਰ। ਸੋ ਗੁਰਮੁਖ ਪਿਆਰਿਓ, ਅੱਜ ਦਾ vlog ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ vlog ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ। ਅੱਜ ਮੰਡੀ ਜਾ ਕੇ ਆਏ ਹਾਂ, ਸਰਬੱਤ ਨੂੰ ਬਿੱਲਾ ਦਵਾ ਕੇ ਲਿਆਏ ਹਾਂ। ਮੈਂ ਆਪਣੇ ਚੋਲੇ ਦੇ ਕੇ ਆਇਆ ਸੋਹਣੇ, ਤੇ ਸਮਰ ਅੱਜ ਘਰੇ ਸੀ। ਸੋ ਅੱਜ ਦਾ vlog ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਫਿਰ ਅਗਲੇ ਨਵੇਂ vlog ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਇਹ ਛੱਲਾ ਦਿੱਤਾ ਬੂਟਾਂ ਨਾਲ,
ਗਿਫਟ।
ਗਿਫਟ ਆਇਆ ਬੂਟਾਂ ਨਾਲ ਅੱਜ ਇਹ ਛੱਲਾ। ਬਹੁਤ ਸੋਹਣਾ ਬੂਟ ਬਣਿਆ ਹੋਇਆ।
ਕਿਊਟੀ।